ਇਰਾਕ ਦੇ ਵਿੱਚ ਫਸੇ ਪੰਜਾਬੀਆਂ ਦੀ ਸੁੱਖ ਸ਼ਾਂਤੀ ਲਈ ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਕੈਂਡਲ ਮਾਰਚ ਕੱਢਿਆ ਗਿਆ। ਕੈਂਡਲ ਮਾਰਚ ਰਾਹੀਂ ਇਰਾਕ ਵਿੱਚ ਫਸੇ ਪੰਜਾਬੀਆਂ ਦੀ ਜਲਦ ਵਤਨ ਵਾਪਸੀ ਦੀ ਕਾਮਨਾ ਕੀਤੀ ਅਤੇ ਲੋਕਾਂ ਨੂੰ ਸੰਦੇਸ਼ ਦਿੱਤਾ ਕਿ ਵਿਦੇਸ਼ਾਂ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਾਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਸੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਬੀਤੇ ਦਿਨ ਅੰਮ੍ਰਿਤਸਰ ਦੇ ਵਿੱਚ ਕੈਂਡਲ ਮਾਰਚ ਕੱਢਿਆ ਗਿਆ ਆਮ ਆਦਮੀ ਪਾਰਟੀ ਦੇ ਕਾਰਜਕਰਤਾਵਾਂ ਵੱਲੋਂ ਤੇ ਇਸ ਦੇ ਨਾਲ ਹੀ ਸੰਦੇਸ਼ ਦਿੱਤਾ ਗਿਆ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਵਿਦੇਸ਼ ਨਹੀਂ ਜਾਣਾ ਚਾਹੀਦਾ। ਇੱਥੇ ਦੱਸ ਦਈਏ ਕਿ ਜੋ ਚਾਲੀ ਪੰਜਾਬੀ ਫਸੇ ਹੋਏ ਨੇ ਮਸੂਲ ਸ਼ਹਿਰ ਦੇ ਵਿੱਚ, ਅੱਤਵਾਦੀਆਂ ਨੇ ਉਹਨਾਂ ਨੂੰ ਅਗਵਾ ਕੀਤਾ ਹੋਇਆ ਹੈ। ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਗਲਤ ਟਰੈਵਲ ਏਜੰਟ ਦੇ ਰਾਹੀਂ ਵਿਦੇਸ਼ ਦੇ ਵਿੱਚ ਫਸੇ ਹੋਏ ਨੇ। ਉਹ ਚਾਲੀ ਪੰਜਾਬੀ ਟਰੈਵਲ ਏਜੰਟਸ ਨੇ ਉਹਨਾਂ ਨੂੰ ਦੁਬਈ ਜਾਣ ਦਾ ਭਰੋਸਾ ਦਿੱਤਾ ਸੀ, ਦੁਬਈ ਜਾਣ ਦੀ ਗੱਲ ਕੀਤੀ ਸੀ, ਪਰ ਬਾਅਦ ਦੇ ਵਿੱਚ ਉਹਨਾਂ ਨੂੰ ਇਰਾਕ ਵਿੱਚ ਭੇਜ ਦਿੱਤਾ ਗਿਆ ਸੀ, ਜਿਸ ਕਾਰਨ ਉਹਨਾਂ ਨੂੰ ਇੱਕ ਕੰਸਟਰਕਸ਼ਨ ਦੀ ਕੰਪਨੀ ਦੇ ਵਿੱਚ ਕੰਮ ਕਰਨਾ ਪਿਆ ਤੇ ਇਸੇ ਕਰਕੇ ਉਹ ਅੱਜ ਇਰਾਕ ਦੇ ਵਿੱਚ ਫਸੇ ਹੋਏ ਨੇ। ਪਰ ਅਜੇ ਤੱਕ ਸੂਬਾ ਸਰਕਾਰ ਵੱਲੋਂ ਕੋਈ ਕਾਰਗਰ ਕਦਮ ਉਹਨਾਂ ਦੀ ਵਤਨ ਵਾਪਸੀ ਲਈ ਨਹੀਂ ਚੁੱਕਿਆ ਗਿਆ। ਹਾਲਾਂਕਿ ਕੇਂਦਰੀ ਸਰਕਾਰ, ਵਿੱਤ ਮੰਤਰਾਲਾ ਲਗਾਤਾਰ ਇਰਾਕ ਸਰਕਾਰ ਦੇ ਨਾਲ ਸੰਪਰਕ ਦੇ ਵਿੱਚ ਹੈ। ਇਰਾਕ ਰਾਜਦੂਤ ਨੇ ਦੋ ਦਿਨ ਪਹਿਲਾਂ ਇਸ ਮਾਮਲੇ ਦੇ ਵਿੱਚ ਬੀਜੇਪੀ ਦੇ ਆਗੂ ਵਿਜੇ ਜੌਲੀ ਨੂੰ ਭਰੋਸਾ ਵੀ ਦਿੱਤਾ ਸੀ ਕਿ ਇਹਨਾਂ ਫਸੇ ਹੋਏ ਪੰਜਾਬੀਆਂ ਤੇ ਫਸੇ ਹੋਏ ਭਾਰਤੀਆਂ ਦੀ ਵਤਨ ਵਾਪਸੀ ਸੁਰੱਖਿਅਤ ਤਰੀਕੇ ਦੇ ਨਾਲ ਹੋਵੇਗੀ।
ਜਿੱਦਾਂ ਤੁਹਾਨੂੰ ਪਤਾ ਹੈ, ਕਿੰਨਾ ਜ਼ਬਰਦਸਤ ਕ੍ਰਾਈਸਿਸ ਚੱਲ ਰਿਹਾ ਹੈ। ਇੱਕ ਸਿਵਲ ਵਾਰ ਇਰਾਕ 'ਚ ਚੱਲ ਰਹੀ ਹੈਗੀ ਹੈ। ਇੱਕ I S I S group ਹੈ ਜਿਹੜਾ ਮਿਲੀਟੈਂਟ ਗਰੁੱਪ ਹੈ, ਔਰ ਉਹਨੇ ਕਾਫੀ ਇਰਾਕ ਤੇ ਕਬਜ਼ਾ ਕਰ ਲਿਆ। ਉਹ ਸਾਡੇ ਪੰਜਾਬੀ ਭਰਾ ਕਾਫੀ ਜ਼ਿਆਦਾ ਉੱਥੇ ਫਸੇ ਹੋਏ ਆ, ਚਾਲੀ ਤੋਂ ਜ਼ਿਆਦਾ ਹੋਸਟੇਜ ਬਣਾਏ ਗਏ ਹੈ। ਅਸੀਂ ਸਰਕਾਰ ਨੂੰ ਇਸ ਦੌਰਾਨ ਇਸ ਤਰੀਕੇ ਨਾਲ ਇੱਕ ਮੈਸੇਜ ਦੇਣਾ ਚਾਹ ਰਹੇ ਹਾਂ, ਤਾਂ ਉਹ ਭਰਾਵਾਂ ਨੂੰ ਦੱਸਣਾ ਚਾਹ ਰਹੇ ਕਿ ਆਮ ਆਦਮੀ ਪਾਰਟੀ ਤੁਹਾਡੇ ਨਾਲ ਖੜੀ ਹੈ। ਆ ਕੈਂਡਲ ਜਿਹੜੀ ਜਗਦੀ ਹੋਈ ਇੱਕ ਉਮੀਦ ਅਸੀਂ ਕਰ ਰਹੇ ਹਾਂ, ਉਮੀਦ ਦਾ ਨਿਸ਼ਾਨ ਹੈਗਾ ਕਿ ਉਹਨਾਂ ਦੀ ਸਰਕਾਰ ਉਹਨਾਂ ਵਾਸਤੇ ਇੱਕ ਸੰਜੀਦਾ ਐਫਰਟਸ ਕਰੇਗੀ। ਉਹਨਾਂ ਦਾ ਬਹੁਤ ਬੜਾ ਯੋਗਦਾਨ ਹੈ। ਇੱਕ ਤੇ ਗਵਰਨਮੈਂਟ ਨੂੰ ਆ ਜਿਹੜਾ ਇੰਪਲੋਇਮੈਂਟ ਦੇ ਰਹੇ ਹੈਗੇ ਹੈ, ਗਵਰਨਮੈਂਟ ਤੇ ਜਿਹੜਾ ਇੰਪਲੋਇਮੈਂਟ ਦਾ ਜਿਹੜਾ ਦਬਾਅ ਹੈਗਾ, ਬਾਹਰ ਖੁਦ ਰੋਜ਼ਗਾਰ ਲੱਭ ਰਹੇ ਆ, ਆਪਣੇ ਪਰਿਵਾਰ ਤੋਂ ਲੋਕ ਦੂਰ ਹੈ, ਇੰਨਾ ਜ਼ਿਆਦਾ ਸੈਕਰੀਫਾਈਸ। ਔਰ ਉਸ ਤੋਂ ਬਾਅਦ ਜਿਹੜਾ ਨੈਸ਼ਨਲ ਸਾਡੀ ਕੰਟਰੀ ਨੂੰ ਡਾਲਰਸ ਵਗੈਰਾ ਚਾਹੀਦੇ ਹੈਗਾ, ਫੋਰਨ ਕਰੰਸੀ ਚਾਹੀਦੀ ਹੈ, ਉਸ ਵਾਸਤੇ ਇੰਨੀ ਮਦਦ ਕਰ ਰਹੇ ਹੈ ਉਹ ਸਾਰੇ ਜਿੰਨੇ ਸਾਡੇ ਭਰਾ ਹੈ। ਪੰਜਾਬੀਆਂ ਦਾ ਬਹੁਤ ਬੜਾ ਯੋਗਦਾਨ ਹੈ ਉਹਦੇ ਵਿੱਚ। ਸ- ਅ- ਅ- ਵੈਸੇ ਤਾਂ ਆਲ ਓਵਰ ਇੰਡੀਆ ਤੋਂ ਕਰੀਬ ਦਸ ਹਜ਼ਾਰ ਲੋਕ ਹੈਗੇ ਹੈ ਜਿਹੜੇ ਉੱਥੇ ਫਸੇ ਪਏ ਹੈ। ਅਸੀਂ ਪੰਜਾਬ ਗਵਰਨਮੈਂਟ ਨੂੰ ਕਹਿ ਰਹੇ ਹਾਂ, ਬਾਦਲ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ ਉਹ ਸੈਂਟਰ ਗਵਰਨਮੈਂਟ ਨਾਲ ਬਹੁਤ ਸੰਜੀਦਾ ਕਦਮ ਉਠਾਣ ਤਾਂ ਕਿ ਕੋਈ ਚਾਰਟਰਡ ਪਲੇਨਸ ਵਗੈਰਾ ਉੱਥੇ ਭੇਜੇ ਜਾਣ, ਤਾਂ ਕਿ ਉਹ ਲੋਕਾਂ ਨੂੰ ਜਲਦੀ ਤੋਂ ਜਲਦੀ ਉੱਥੇ ਨਿਕਾਲਿਆ ਜਾਏ।